ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ ਹੋਰ ਜੱਟ ਦੇ ਧੌਣ ਚੋਂ ਕਿੱਲਾ ਕੱਢਦੇ ਆਂ, ਠੀਕ ਆ। ਵਧੀਆ ਬਾਹਰਲੇ ਦੇਸ਼ 'ਚ ਚੰਗੀ ਸੈਲਰੀ ਸੀ ਬਾਈ ਦੀ, ਤੇ ਐਂ ਵੀਡੀਓ ਦੇਖ ਦੇਖ ਕੇ ਸੋਸ਼ਲ ਮੀਡੀਆ ਤੇ ਕਹਿੰਦਾ ਮੈਂ ਪੰਜਾਬ 'ਚ ਕੰਮ ਕਰਨਾ, ਮੈਂ ਪੰਜਾਬ 'ਚ ਕੰਮ ਕਰਨਾ। ਤੇ ਹੁਣ ਰੋਣ ਵਰਗਾ ਮੂੰਹ ਬਣਾਇਆ, ਕਿਤੇ ਮੀਂਹ ਪੈ ਜਾਂਦੇ, ਕਿਤੇ ਕੁਛ ਹੋ ਜਾਂਦਾ, ਠੀਕ ਹੈ, ਤੇ ਸੁਰਤ ਨਹੀਂ ਸੰਭਲਦੀ। ਉੱਥੇ ਵਧੀਆ ਏਸੀ ਵਾਲੀ ਜੌਬ ਸੀ ਬਾਈ ਕੋਲੇ, ਤੇ ਕਰਾਵਾਂਗੇ ਗੱਲਬਾਤ, ਠੀਕ ਹੈ। ਤੇ ਹੁਣ ਘਰ ਘਰ ਸਬਜ਼ੀ ਵੇਚਦਾ ਫਿਰਦਾ ਤੇ 7-8 ਕਿੱਲੇ ਵਾਹਣ ਦੇ ਆ। ਸ਼ਰਮ ਮੰਨਣੀ ਚਾਹੀਦੀ ਆ ਬਾਈ ਨੂੰ ਬਈ, 7-8 ਕਿੱਲੇ ਹੋਣ ਤੇ ਬਈ ਰੇਹੜੀ ਤੇ ਸਬਜ਼ੀ ਵੇਚਦਾ। ਤੇ ਆਹ ਲਾਈ ਬੈਠਾ ਗੋਭੀ, ਇਹ ਹੁਣ 40-40, 50-50 ਪੈਸੇ, ਰੁਪਈਏ ਰੁਪਈਏ ਦੇ ਇਹ ਬੂਟੇ ਵੇਚੂਗਾ। ਪੈਸੇ ਥੋੜ੍ਹੇ ਥੋੜ੍ਹੇ ਇਕੱਠੇ ਕਰਦਾ, ਉੱਥੇ ਉਵੇਂ ਇਕੱਠੇ ਪੈਸੇ ਇਹਨੂੰ। ਕੀ ਹਾਲ ਆ ਬਾਈ ਜੀ?
ਠੀਕ ਹੈ, ਵਧੀਆ ਬਾਈ, ਤੁਸੀਂ ਦੱਸੋ?
ਹੁਣ ਕਿਵੇਂ ਸੌਖਾ ਬਾਈ ਉਧਰੋਂ ਆ ਕੇ ਬਾਹਰੋਂ?
ਹਾਂ, ਠੀਕ ਹੈ।
ਹੈਂ?
ਠੀਕ ਹੈ ਅੱਗੇ ਨਾਲੋਂ।
ਨਹੀਂ, ਹੁਣ ਅੱਗੇ ਉੱਥੇ ਤਾਂ ਵਧੀਆ ਸੀਗੇ ਨਜ਼ਾਰੇ।
ਨਜ਼ਾਰੇ ਸੀ ਬਾਈ, 15-16 ਘੰਟੇ ਕੰਮ ਕਰਦੇ ਸੀ।
ਇੱਥੇ?
ਇੱਥੇ ਤਾਂ ਬਸ ਟਾਈਮ ਜਿਹਾ ਪਾਸ ਕਰੀ ਜਾਂਦੇ ਆ।
ਇੱਥੇ ਆਪਦੀ ਮਰਜ਼ੀ ਨਾਲ ਕਰਦਾ।
ਇੱਥੇ ਆਪਦੀ ਮਰਜ਼ੀ ਨਾਲ ਕਰਦੇ ਆ।
ਠੀਕ ਹੈ। ਤੇ ਸਬਜ਼ੀ ਹੁਣ ਹਟ ਗਿਆ ਕਿ ਜਾਨਾ ਹੁਨਾ ਵੇਚਣ ਰੇਹੜੀ ਤੇ?
ਖਤਮ ਆ ਸਬਜ਼ੀ ਬਈ।
ਰੇਹੜੀ ਲਾਉਂਦੇ ਨੂੰ ਬਈ ਸ਼ਰਮ ਤਾਂ ਨਹੀਂ ਆਉਂਦੀ, 7-8 ਕਿੱਲੇ ਵਾਹਣ ਤੇਰੇ ਕੋਲੇ?
ਸ਼ਰਮ ਤਾਂ ਫਿਰ ਆਉਂਦੀ ਆ ਬਈ, ਬਾਹਰੋਂ ਨਾਲੋਂ ਘੱਟ ਆਉਂਦੀ ਆ।
ਬਾਹਰ ਕੀ ਸੀਗਾ? ਬਾਹਰ ਤਾਂ ਬਈ ਨਜ਼ਾਰੇ ਆ ਪੂਰੇ, ਸਿਰਾ ਕੰਮ ਆ।
ਨਜ਼ਾਰੇ ਆ ਬਈ, ਤੜਕੇ 6
ਬਹੁਤ ਬਈ ਮੇਰੇ ਨਾਲ ਦੇ ਪਾਉਂਦੇ ਆ ਫੋਟੋ ਫਾਟੋ ਖਿੱਚ ਕੇ।
ਹਾਂ ਬਈ, 4 ਵਜੇ ਤੇ ਅਲਾਰਮ ਲੱਗਿਆ, ਰੋਟੀ ਟੁੱਕ ਬਣਾ ਕੇ 7 ਵਜੇ ਗੱਡੀ ਆ ਜਾਂਦੀ ਆ ਬਾਹਰ ਚ। ਮੁੜ ਕੇ ਉੱਥੇ ਕੰਮ ਤੇ ਉੱਠ ਜਾਈਦਾ, ਸ਼ਾਮ ਨੂੰ 7 ਵਜੇ ਘਰੇ ਆਈਦਾ ਬਈ। 6 ਦਿਨ ਹੀ ਚੱਲਦਾ, ਫਿਰ ਐਤਵਾਰ ਨੂੰ ਖਿੱਚੀਦੀਆਂ ਫੋਟੋਆਂ, ਜਾਈਦਾ ਬਾਹਰ।
ਜਿਹੜੇ ਮਨ ਬਦਲ ਬਦਲ ਕੇ ਆਉਂਦੇ ਹਨਾ।
ਹਾਂ ਬਈ, ਐਤਵਾਰ ਨੂੰ ਖਿੱਚ ਲਈਦੀਆਂ 40-50 ਫੋਟੋਆਂ, ਫਿਰ ਹਫ਼ਤਾ ਪਾਈ ਦੀਆਂ।
ਅਗਲੇ ਨਾਲ ਦਾ ਵਿਹਲਾ ਹੈ।
ਹਾਂ, ਨਜ਼ਾਰੇ ਆ ਉਹ ਜਦੋਂ ਚੈਨੀ ਚੂਨੀਆਂ, ਸਮਾਰਟ ਵਾਚ ਤੇ ਆਈਫੋਨ ਜਿਹੜਾ ਨਵੀਂ ਜਨਰੇਸ਼ਨ ਵਾਲੇ ਆਏ ਆ ਬਈ।
ਹਾਂ।
ਫਿਰ 7-8 ਦਿਨ ਲਗਾਤਾਰ ਉਹ ਫੋਟੋਆਂ ਪਾਉਂਦੇ ਆ।
ਤੇ ਤੂੰ ਹੁਣ ਸੌਖਾ ਇੱਥੇ ਆ ਕੇ?
ਹਾਂ ਬਈ, ਉੱਥੋਂ ਨਾਲੋਂ ਸੌਖਾ ਮੈਂ।
ਹੁਣ ਕੀ ਕੰਮ ਤੋਰਿਆ ਇੱਥੇ ਤੂੰ ਆ ਕੇ?
ਇੱਥੇ ਬਈ ਹੁਣ ਪਹਿਲਾਂ ਤਾਂ ਮੈਂ ਸਬਜ਼ੀ ਲਾ ਕੇ ਆਪ ਵੇਚਦਾ ਸੀਗਾ ਬਈ। ਤੇ ਹੁਣ ਆਪਣੇ ਕੋਲ ਸਬਜ਼ੀ ਮੁੱਕ ਗਈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਬਜ਼ੀ ਆਪਣੇ ਕੋਲ ਹੋ ਜਾਂਦੀ ਖਤਮ, ਹੁਣ ਮੂਲੀ ਸਟਾਰਟ ਹੋਊਗੀ ਬਈ। ਤੇ ਨਾਲ ਨਾਲ ਆਪਾਂ ਨਰਸਰੀ ਦਾ ਕੰਮ ਕੀਤਾ ਬਈ।
ਇਹ ਕਿੰਨੇ ਦਾ ਬੂਟਾ ਵੇਚ ਦੇਣਾ ਬਈ ਵੱਧ ਤੋਂ ਵੱਧ?
ਇਹ ਵੈਰਾਈਟੀ ਦੇ ਹਿਸਾਬ ਨਾਲ ਵੱਧ ਤੋਂ ਵੱਧ 1 ਰੁਪਈਏ ਤੱਕ ਬੂਟਾ ਬਈ।
ਬਈ ਰੁਪਈਆ ਰੁਪਈਆ ਤਾਂ ਯਾਰ ਇਕੱਠਾ ਕਰਨਾ ਬਹੁਤ ਔਖਾ, ਕਿੱਥੇ ਇਕੱਠੇ ਪੈਸੇ ਬਣਨੇ ਯਾਰ, ਲੱਖ 2 ਲੱਖ ਰੁਪਈਆ।
ਹਾਂ ਬਈ, ਐਂ ਇਹ ਰੁਪਈਆ ਰੁਪਈਆ ਇਕੱਠਾ ਕਰਨਾ ਪੈਂਦਾ, ਉੱਥੇ ਇਕੱਠੇ ਆ ਜਾਂਦੇ ਆ ਪੈਸੇ ਬਈ 14-15 ਘੰਟੇ ਕੰਮ ਕਰਕੇ।
ਠੀਕ ਹੈ। ਹੁਣ ਇੱਥੇ ਹੁਣ ਪਨੀਰੀ ਵੀ ਵੇਚਿਆ ਹੈ ਗੋਭੀ ਦੀ?
ਹਾਂ ਬਈ, ਪਹਿਲਾਂ ਆਹ ਥਾਂ 'ਚ ਸਾਰੇ 'ਚ ਪਨੀਰੀ ਸੀ, ਇਹ ਵੇਚਤੀ, ਹੁਣ ਇੱਥੇ ਨਵੀਂ ਲਾਈ ਨੇ, ਬੈੱਡ ਬਣੇ ਪਏ ਆ ਬਈ।
ਠੀਕ ਹੈ।
ਤੇ ਇਹਦੇ 'ਚ ਵੀ ਹੁਣ ਆਹ ਰਹਿ ਗਿਆ, ਇਹ ਪਰਸੋਂ ਪਟਾਈ ਸ਼ੁਰੂ ਇਹਦੀ ਬਈ।
ਇਹ ਊਂ ਬਈ ਮੈਂ ਆਪਣੇ ਸਾਰੇ ਪਿੰਡ 'ਚ ਵੇਖਿਆ, ਕੋਈ ਜੱਟਾਂ ਦਾ ਕੰਮ ਵਾਲਾ ਹੈ ਨਹੀਂ ਗਾ। ਇਹ ਜੱਟਾਂ ਦੇ ਮੁੰਡੇ ਕੰਮ ਇਹ ਕਰਦੇ ਨਹੀਂ ਗੇ, ਤੂੰ ਕਾਹਤੋਂ ਇਹ ਕਰੀ ਜਾਂਦਾ?
ਜੱਟਾਂ ਦੇ ਬਈ ਇੱਕ ਸਾਰਾ ਥੋੜ੍ਹਾ ਜਿਹਾ ਨਾ ਧੌਣ 'ਚ ਕਿੱਲਾ ਤੇ ਵਿਹਲੜਪੁਣਾ ਜ਼ਿਆਦੇ ਆ, ਤਾਂਹੀਓ ਨਹੀਂ ਕਰਦੇ ਬਈ। ਇੱਥੇ ਸਰੀ ਜਾਂਦਾ। ਹੁਣ ਬਾਹਰ ਜਾ ਕੇ ਉਹੀ ਜੱਟਾਂ ਦੇ ਮੁੰਡੇ ਉੱਥੇ ਬੇਰੀਆਂ ਤੋਂ ਬੇਰ ਤੋੜਦੇ ਆ, ਸਟਰਗਲ ਕਰਦੇ ਆ ਬਈ, ਕੰਸਟਰਕਸ਼ਨ ਦਾ ਕੰਮ ਕਰਦੇ, 13-13 ਘੰਟੇ ਕੰਮ ਕਰਦੇ ਆ ਬਈ।
ਹੇਠਾਂ ਕੰਮ ਕਰਦੇ ਆ। ਠੀਕ ਹੈ।
ਤੇ ਸਬਜ਼ੀ ਦਾ ਕਿੰਨਾ ਥਾਂ ਹੁੰਦਾ ਤੇਰੇ ਕੋਲੇ?
ਸਬਜ਼ੀ ਦਾ ਬਾਈ ਪਹਿਲਾਂ ਤਾਂ ਸਟਾਰਟਿੰਗ 'ਚ ਤਾਂ ਥੋੜਾ ਹੀ ਸੀ, ਹੁਣ ਮੇਰੇ ਕੋਲੇ 4 ਕਿੱਲੇ ਆ ਬਾਈ। 11 ਝੋਨਾ ਵੱਢ ਕੇ ਉੱਥੇ 4 ਕਿੱਲੇ ਸਬਜ਼ੀ ਲਾਵਾਂਗੇ। ਉੱਦਾਂ ਮੇਰੇ
ਉਹ ਤੂੰ ਹੀ ਆ ਬਈ ਕੱਦੂ ਵਾਹਵਾ ਵੇਚੇ ਸੀ ਮਹਿੰਗੇ?
ਹਾਂ, ਕੱਦੂਆਂ ਦਾ ਐਤਕੀ ਬਾਈ ਵਧੀਆ
ਵੱਟ ਲਿਆ ਹੈ ਲੱਖ 2 ਲੱਖ ਰੁਪਈਆ।
ਕੱਦੂ ਐਤਕੀ ਸਹੀ ਰਹੇ ਆ ਬਾਈ, ਵਧੀਆ ਰੇਟ ਸੀਗਾ, ਸਾਰਾ ਸੀਜ਼ਨ ਹੀ ਰੇਟ ਫੁੱਲ ਰਿਹਾ ਕੱਦੂ ਦਾ।
ਠੀਕ ਹੈ।
ਆ ਹੁਣ ਆ ਕੇ ਮੰਦਾ ਹੋਇਆ, ਹੁਣ ਵਾਹ ਤੇ ਆ। ਡਿਲੀਵਰੀ ਕੀਤੀ ਆ ਬਾਈ।
ਇਹਦਾ ਬਾਈ ਅੱਗੇ ਨਰਸਰੀਆਂ ਵਾਲੇ ਕੰਮ ਕਰਦੇ ਹੁੰਦੇ ਸੀ ਹਨਾ, ਤੇ ਇਹਦਾ ਉਗਾਉਣੀ ਕਰਨੀ ਬਹੁਤ ਔਖੀ ਆ। ਬੈੱਡ ਆ ਵੇਖ ਲਾ ਤੂੰ, ਸ਼ਾਨ ਨਾਲ ਡਲੀਆਂ ਸਾਰੀਆਂ ਕੱਢਣੀਆਂ ਪੈਂਦੀਆਂ ਬਾਈ।
ਡਲੀਆਂ ਸਾਰੀਆਂ ਕੱਢਣੀਆਂ ਪੈਂਦੀਆਂ ਬਾਈ, ਬੈੱਡ ਜਮਾਂ ਬਿਨਾਂ ਟਰੈਕਟਰ ਤੋਂ ਹੀ ਨਿਕਲਦੇ ਆ ਬਈ, ਟਰੈਕਟਰ ਦਾ ਰੂਟਾਵੇਟਰ ਮਾਰ ਕੇ ਛੱਡ ਦਿੰਦਾ, ਹੱਥਾਂ ਨਾਲ ਹੀ ਕੱਢਣੇ ਪੈਂਦੇ ਇਹ ਬਈ।
ਬਿਨਾਂ ਟਰੈਕਟਰ ਤੋਂ ਹੈ? ਠੀਕ ਹੈ, ਟਰੈਕਟਰ ਦਾ ਕੰਮ ਹੈ ਨਹੀਂ ਇੰਨਾ।
ਟਰੈਕਟਰ ਦਾ ਕੰਮ ਹੈ ਨਹੀਂ, ਇਹਦਾ ਹੱਥੀਂ ਮਿਹਨਤ ਆ ਬਈ, ਇਹ ਤਾਂ ਗੋਭੀ ਦੀ ਜੇ ਪਨੀਰੀ ਤਿਆਰ ਕਰਨੀ ਤਾਂ।
ਠੀਕ ਹੈ ਬਈ, ਇਹ ਆਪ ਵੀ ਲਾਵੇਂਗਾ ਗੋਭੀ?
ਨਹੀਂ, ਐਤਕੀ ਮੈਂ ਆਪ ਨਹੀਂ ਲਾਉਂਦਾ ਬਈ।
ਐਤਕੀ ਪਨੀਰੀ ਤੇ ਜ਼ੋਰ ਹੈ।
ਐਤਕੀ ਪਨੀਰੀ ਤੇ ਜ਼ੋਰ ਆ, ਹਾਂ, ਤੇ ਗਾਂਹ ਹੁਣ ਅਕਤੂਬਰ ਦੇ ਵਿੱਚ ਮਹੀਨੇ।
ਜਿਹੜੇ ਅੱਗੇ ਬਾਈ ਪਨੀਰੀ ਲੈਣੋਂ ਰਹਿ ਗਏ ਸੀਗੇ ਤੇ ਉਹ ਐਤਕੀ ਕਰੇਗਾ ਉਹਨਾਂ ਨੂੰ ਪੂਰਾ?
ਗਾਂਹ ਨੂੰ ਹਾਂ ਬਈ, ਗਾਂਹ ਨੂੰ ਆਹ ਤਿੰਨ ਕਨਾਲਾਂ 'ਚ ਆਪਾਂ ਸ਼ੈੱਡ ਹੀ ਪਾਵਾਂਗੇ ਬਈ, ਗ੍ਰੀਨ ਨੈਟ ਆਹ।
ਥਾਂ ਉੱਚਾ ਕਰਿਆ ਲੱਗਦਾ ਨਾ।
ਆਹ ਥਾਂ ਉੱਚਾ ਕਰਿਆ, ਹਾਂ ਬਈ, ਮੰਗਲਵਾਰ ਤੋਂ ਬੁੱਧਵਾਰ ਤੋਂ ਆਪਾਂ।
ਜੇ ਬਾਈ ਨੌਜਵਾਨ ਨੇ ਇੱਧਰ ਆ ਕੇ ਪੰਜਾਬ 'ਚ ਕੰਮ ਕਰਨਾ, ਚਲੋ ਆਪਾਂ ਪਹਿਲਾਂ ਤਾਂ ਹਾਸਾ ਮਜ਼ਾਕ ਕਰਦੇ ਸੀ ਹਨਾ, ਤੇ ਕੰਮ ਵਧੀਆ ਬਈ ਸਬਜ਼ੀ ਵਾਲਾ ਜਾਂ ਪਨੀਰੀ ਵਾਲਾ ਜਾਂ ਕੋਈ ਵੀ ਹੋਰ ਰੱਖ ਲਓ ਇੱਧਰ।
ਬਈ ਇੱਥੇ ਵਧੀਆ ਸੈੱਟ ਆ ਉੱਥੋਂ ਨਾਲੋਂ। ਇੱਥੇ ਕੰਮ ਵਧੀਆ, ਆਪਦੀ ਮਿਹਨਤੀ ਬੰਦੇ ਨੂੰ ਕਿਤੇ ਵੀ ਉਹ ਹੋਣੀ ਆ ਵੀ ਉੱਥੇ।
ਉਹ ਘਰ ਰਹਿ ਗਿਆ ਬਾਈ ਦਾ ਹਨਾ।
ਹਾਂ ਬਈ।
ਇੱਥੋਂ ਆਵਾਜ਼ ਮਾਰਦਾ ਚਾਹ ਆਉਂਦੀ ਆ ਬਈ ਉੱਡੀ?
ਚਾਹ ਆਉਂਦੀ ਆ ਭੱਜੀ ਬਈ।
ਤੇ ਉੱਥੇ ਬਾਹਰਲੇ ਦੇਸ਼ 'ਚ ਕੀ ਹੁੰਦਾ ਜੀ?
ਬਾਹਰਲੇ ਦੇਸ਼ ਤਾਂ ਬਈ ਚਾਹ ਤਾਂ ਛੱਡਣੀ ਪੈਂਦੀ ਐ ਤੇ ਰੋਟੀਆਂ ਤੜਕੇ ਵਾਲੀਆਂ ਹੱਥ ਨੇ ਆਪ ਹੀ ਲਾਉਣੀਆਂ ਪੈਂਦੀਆਂ।
ਤੇ ਰੋਟੀਆਂ? ਸਬਜ਼ੀ ਕਿੰਨੇ ਦਿਨਾਂ ਦੀ ਹੁੰਦੀ ਹੈ ਇਕੱਠੀ?
ਸਬਜ਼ੀ ਤਾਂ ਬਈ ਅੱਜ ਧਰੀ ਆ, ਸ਼ਾਮ ਤੱਕ ਉਹੀ ਖਾਵਾਂਗੇ ਬਈ।
ਉਹੀ ਚੱਲੀ ਜਾਂਦੀ ਹੈ।
ਉਹੀ ਚੱਲੇ ਫੇਰ ਜਾ ਕੇ।
ਕਈ ਦੇਸ਼ਾਂ 'ਚ ਤਾਂ ਕਹਿੰਦੇ ਹਫਤਾ ਹਫਤਾ ਵੀ ਚੱਲੀ ਜਾਂਦੀ ਹੈ, ਕੇਰਾਂ ਐਤਵਾਰ ਨੂੰ ਬਣਾ ਲੈਂਦੇ ਆ ਇਕੱਠੀ, ਫਰਿੱਜ 'ਚ ਲਾ ਦਿੰਦੇ ਆ।
ਗੱਲ ਐ ਆ, ਜੇ ਆਪਾਂ ਉੱਥੇ ਸਬਜ਼ੀ ਸੁਬਜ਼ੀ ਤਾਜ਼ੀ ਵੀ ਖਾ ਸਕਦੇ ਆ, ਫਿਰ ਘਰੇ ਪੈਸੇ ਨਹੀਂ ਪੈਂਦੇ।
ਫਿਰ ਇੱਥੇ ਨਹੀਂ ਆਉਂਦੇ।
ਫਿਰ ਇੱਥੇ ਨਹੀਂ ਆਉਂਦੇ।
ਫਿਰ ਇੱਥੇ ਨਹੀਂ ਬਾਜ ਚੜ੍ਹਦਾ ਕੋਠੀ ਠੀਕ ਹੈ।
ਤੇ? ਫਿਰ ਇੱਥੇ ਨਹੀਂ ਚੜ੍ਹਦਾ ਬਈ ਬਾਜ। ਤੇ ਇੱਥੇ ਵਧੀਆ ਬਈ, ਓਨੀ ਤੰਦਰੁਸਤ ਵਧੀਆ ਸਬਜ਼ੀ ਖਾ ਕੇ ਬਈ, ਤਾਜ਼ੀ ਸਬਜ਼ੀ, ਰੋਟੀ ਪਾਣੀ ਵਧੀਆ, ਆਪਦੇ ਪਰਿਵਾਰ 'ਚ ਰਹਿ ਕੇ। ਜੇ ਉੱਥੇ ਲੱਖ ਰੁਪਈਆ ਕਮਾਉਣੇ ਆ ਬਈ, ਇੱਥੇ ਮੈਂ 50,000 ਕਮਾਉਣਾ, ਉਹਨਾਂ ਦੇ ਲੱਖ ਨਾਲੋਂ ਕਿਤੇ ਇੱਥੇ ਵਧੀਆ ਬਈ।
ਬਾਕੀ ਬਾਹਰ ਜਦੋਂ ਜਾਣਾ ਬਈ, ਉਹ ਵੀ ਕਿੱਲਾ ਵੇਚ ਕੇ ਜਾਣਾ ਪੈਂਦਾ।
25 ਲੱਖ ਰੁਪਈਆ, 30 ਲੱਖ ਹੀ ਲੱਗ ਜਾਂਦਾ ਹੁਣ ਤਾਂ ਬਈ।
ਅੱਗੇ ਆਪਣੇ ਸਾਰੀ ਉਮਰ 'ਚ ਪੈਲੀ ਨਹੀਂ ਵਿਕੀ ਸੀ, ਚਲੋ ਕਿਸੇ ਦੀ ਕੋਈ ਕਨਾਲ 2 ਕਨਾਲ ਹਨਾ।
ਹੁਣ ਤਾਂ ਢਿੱਲ ਹੀ ਕੋਈ ਨਹੀਂ।
ਹੁਣ ਤਾਂ ਪਤਾ ਵੀ ਨਹੀਂ ਲੱਗਣ ਦਿੰਦੇ ਵੇਚਤੀ ਦਾ।
ਪਤਾ ਨਹੀਂ ਲੱਗਣ ਦਿੰਦੇ। ਹੁਣ ਤਾਂ ਬਈ ਆਈਲੈਟਸ ਵਾਲੀ ਕੁੜੀ ਲੱਭੀ ਨਹੀਂ ਤੇ ਕਿੱਲੇ ਦੋ ਗਏ ਨਹੀਂ।
ਗਏ ਨਹੀਂ ਹਨਾ, ਨਾਲ ਅਗਲੀ ਦਾ ਵੀ ਲਾਉਂਦੇ ਹਨਾ।
ਨਾਲ ਅਗਲੀ ਦਾ ਵੀ ਲਾਉਂਦੇ ਆ ਬਈ।
ਠੀਕ ਹੈ, ਗਾਂਹ ਮੁੜ ਕੇ ਉਹ ਵੀ ਨਾ ਰੋਟੀਆਂ ਖਵਾਵੇ ਨਾ ਕਰੇ ਹਨਾ। ਸਿਸਟਮ ਵਿਗੜ ਗਿਆ ਆਹ ਕੰਮ ਯਾਰ ਬਾਈ। ਠੀਕ ਹੈ ਤੇਰਾ। ਆਹ ਤਾਂ ਅੱਗੇ ਨਾ ਅਸੀਂ ਲਿਆਉਂਦੇ ਉਹ ਮੌੜਾਂ ਮੂੜਾਂ ਤੋਂ ਪਰਾਂ ਜਾ ਕੇ ਹਨਾ ਮਿਰਚਾਂ ਦੀ ਪਨੀਰੀ, ਤੇ ਆਹ ਤਾਂ ਤੂੰ ਵਧੀਆ ਯਾਰ ਪਿੰਡ ਹੀ ਕਰੀ ਖੜਾ। ਤੇ ਪਨੀਰੀ ਵੀ ਚੰਗੀ ਲੱਗਦੀ ਤੇਰੀ, ਤੰਦਰੁਸਤ ਆ ਬਾਈ ਹਨਾ।
ਆਪਾਂ ਨਾ ਬਈ ਕਹੀ ਨਾਲ ਪੱਟ ਕੇ ਦਿੰਦੇ ਅਗਲੇ ਨੂੰ ਐਂ।
ਇਹ ਬਈ ਐਂ ਕਰੜੀ ਜੀ ਕਾਹਤੋਂ ਐ ਜਿਵੇਂ, ਤੇ ਜਿਹੜੀਆਂ ਨਰਸਰੀ 'ਚ ਖੜੀਆਂ ਉਹ ਬਾਹਲੀਆਂ ਕੱਚੀਆਂ ਹੀ ਹੁੰਦੀਆਂ ਕਿ ਉੱਤੇ ਛਾਂ ਕਰੀ ਰੱਖਦੇ ਹੋ?
ਇਹ ਜਦੋਂ 15 ਦਿਨਾਂ, ਜਿਵੇਂ ਉਹ ਪਨੀਰੀ ਬਈ ਆਪਾਂ ਟਰਾਇਲ ਲਾਇਆ, ਜਦੋਂ ਓਡੀ ਪਨੀਰੀ ਹੋ ਜਾਂਦੀ ਆ ਬਈ, ਉਦੋਂ ਆਪਾਂ ਗ੍ਰੀਨ ਨੈਟ ਉੱਤੋਂ ਲਾਹ ਦਈਦਾ। ਹੁਣ ਲਾਹਿਆ ਪਿਆ ਆਪਣਾ ਨੈਟ।
ਇਹ ਧੁੱਪ 'ਚ ਹੀ ਚੱਲਦੀ ਆ?
ਧੁੱਪ 'ਚ ਹੀ ਆ, ਹਾਂ ਬਈ। ਜਿਹੜੀ ਆਪਾਂ ਜੂਨ ਚ ਲਾਈ ਸੀ, ਉਹ ਵੀ ਆਪਾਂ 15 ਦਿਨ ਛਾਵੇਂ ਤੇ 15 ਦਿਨ ਧੁੱਪੇ ਤਿਆਰ ਕੀਤੀ ਸੀ।
ਉਹ ਫਿਰ ਐਂ ਨਹੀਂਗਾ ਬਈ, ਜੇ ਬੰਦਾ ਇੱਥੋਂ ਖੇਤ 'ਚ ਲਾਊ ਕੁਮਲਾ ਜਾਊਗੀ ਹਨਾ?
ਮੱਚਦੀ ਨਹੀਂ ਬਈ। ਆਪਣੇ ਜਿੰਨੇ ਵੀ ਕਸਟਮਰ ਆਪਣੇ ਲੈ ਗਏ ਆ ਬਈ, ਇੱਕ ਤਾਂ ਆਪਾਂ ਧੁੱਪੇ ਤਿਆਰ ਕਰਕੇ ਦਿੱਤੀ ਆ, ਦੂਜਾ ਆਪਾਂ ਕਹੀ ਨਾਲ ਪੱਟ ਕੇ ਦਿੱਤੀ ਆ, ਬੂਟਾ ਖਿੱਚ ਕੇ ਨਹੀਂ ਦਿੱਤਾ।
ਠੀਕ ਹੈ।
ਥੱਲੋਂ ਕਹੀ ਨਾਲ।
ਇਹ ਬਾਈ ਕਿੰਨੇ ਥਾਂ ਹੋਊਗਾ ਤੇਰਾ ਆਹ ਨਰਸਰੀ ਵਾਲਾ?
ਆਹ ਬਈ ਮੇਰਾ ਆਹ ਸਾਰਾ ਉੱਥੋਂ ਲੈ ਕੇ 10 ਮਰਲੇ ਥਾਂ।
ਆ ਕੱਲਾ ਕੱਲਾ, ਉਹ ਬਿਨਾਂ ਵੱਟਾਂ ਤੋਂ?
ਬਿਨਾਂ ਵੱਟਾਂ ਤੋਂ 10 ਮਰਲੇ।
ਤੇ 10 ਮਰਲਿਆਂ ਚੋਂ ਕਿੰਨੇ ਪੈਸੇ ਕਮਾ ਚੁੱਕਿਆ ਹੁਣ ਤਾਈਂ?
10 ਮਰਲਿਆਂ ਚੋਂ ਬਈ ਵਧੀਆ, ਨਰਸਰੀ ਦੇ ਵਿੱਚੋਂ ਵਧੀਆ ਕਮਾਈ ਹੋਈ ਆ।
ਚੰਗੇ ਬਣਦੇ ਪੈਸੇ।
ਚੰਗੇ ਪੈਸੇ ਬਣੇ ਆ ਬਈ।
ਇਹ ਮੰਨ ਲਾ ਰੁਪਈਏ ਰੁਪਈਏ ਢਾਲੇ ਪਏ ਆ ਉੱਥੋਂ ਤਾਈਂ, ਹੈਂ?
ਹਾਂ, 50,000 ਢਾਲਾ ਪਿਆ ਬਈ।
ਠੀਕ ਹੈ।
10 ਬੈੱਡ ਆ ਬਈ। ਹਾਂ। 10 ਬੈੱਡਾਂ 'ਚ 50,000 ਢਾਲਾ ਪਿਆ।
ਠੀਕ ਹੈ, ਊਂ ਮਿਹਨਤ ਵਾਲਾ ਕੰਮ ਆ ਬਈ ਇਹ, ਹੈ ਨਾ, ਹਰੇਕ ਨਾ ਪੰਗਾ ਲੈ ਲੇ। ਤੇ ਊਂ ਸਬਜ਼ੀ ਵਾਲਾ ਲਾ ਲੇ, ਪਨੀਰੀ ਲਿਜਾ ਕੇ ਲਾ ਲੇ, ਗੋਭੀ, ਹੈ ਨਾ ਬਈ, ਵਧੀਆ ਪੈਸੇ ਵਟਾਊਗੀ ਬਈ।
ਪੈਸੇ ਵਧੀਆ ਬਈ, ਜੇ ਗੇਤੀ ਲੱਗ ਜੇ।
ਤੇ ਕੱਦੂਆਂ ਵਾਲੇ ਤਾਂ ਬਈ ਹੁਣ ਤਾਈਂ ਵੀ ਕੰਮ ਚੱਲੀ ਜਾਂਦਾ, ਕੱਦੂ ਮਹਿੰਗਾ ਬਹੁਤ ਹੋਇਆ ਪਿਆ।
ਨਜ਼ਾਰਾ ਲਿਆਤਾ ਬਈ ਕੱਦੂਆਂ ਵਾਲੇ।
ਤੇਰੇ ਕੋਲੇ ਵੀ ਕਿੱਲਾ ਸੀਗਾ, ਹਨਾ?
ਮੇਰੇ ਕੋਲੇ ਕਿੱਲਾ ਕੱਦੂਆਂ ਦਾ ਸੀਗਾ ਬਈ, ਵਧੀਆ।
ਸਬਜ਼ੀ ਲਾਈ ਆ ਹੁਣ ਕੋਈ?
ਹੁਣ ਤਾਂ ਕੱਲੀਆਂ ਬਈ ਆਹ ਪਨੀਰੀ ਸੀ ਇੱਥੇ, ਹੁਣ ਮੂਲੀਆਂ ਲਾਈਆਂ।
ਮੂਲੀਆਂ ਵੀ ਵਧੀਆ ਹਨਾ?
ਹਾਂ, ਮੂਲੀਆਂ ਹੈ ਜਰਮੀਨੇਸ਼ਨ।
ਬਈ ਜਿਹੜਾ ਨਵਾਂ ਬੰਦੇ ਨੇ ਕੰਮ ਸਟਾਰਟ ਕਰਨਾ ਹਨਾ ਸਬਜ਼ੀ ਦਾ, ਉਹ ਕਿਹੜੀ ਸਬਜ਼ੀ 'ਚ ਪੰਗਾ ਲਾਵੇ ਪਹਿਲੋਂ ਪਹਿਲ ਜਿਹੜਾ ਨਵਾਂ?
ਪਹਿਲੋਂ ਪਹਿਲ ਬਈ ਅਕਤੂਬਰ ਵਾਲੀ ਸਬਜ਼ੀ 'ਚ।
ਨਹੀਂ, ਊਂ ਮੂਲੀਆਂ ਲਾਵੇ, ਗੋਭੀ ਲਾਵੇ, ਕੀ ਲਾਵੇ, ਗਰਮੀ ਵਾਲੀ, ਸਰਦੀ ਵਾਲੀ, ਜਿਹੜਾ ਬਈ ਸੌਖਾ, ਲੇਬਰ ਤੋਂ ਬਿਨਾਂ ਵੀ ਕਰ ਸਕਦਾ।
ਜਿਹੜੀ ਮੂਲੀ ਗੋਭੀ ਆ ਗਈ ਬਈ, ਇਹ ਗਰਮੀ ਵਾਲੀ, ਸਰਦੀ ਵਾਲੀ ਸਬਜ਼ੀ ਆ ਤੇ ਗਰਮੀ 'ਚ ਲਾਉਣੀ ਪੈਂਦੀ ਆ। ਤੇ ਨਵੇਂ ਬੰਦੇ ਨੂੰ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਹੈ। ਤੇ ਜਿਹੜੀ ਬਈ ਅਕਤੂਬਰ ਵਾਲੀ ਸਬਜ਼ੀ, ਉਹ ਗਰਮੀ ਵਾਲੀ ਸਬਜ਼ੀ ਆਪਾਂ ਅਕਤੂਬਰ 'ਚ ਲਾਉਣੀ ਆ, ਉਹਦੇ ਤੇ ਮਿਹਨਤ 1% ਹੋਣੀ, ਪ੍ਰੋਫਿਟ ਅਗਸਤ ਵਾਲੀ ਸਬਜ਼ੀ ਜਿੰਨਾ ਹੀ ਹੋ ਜਾਂਦਾ।
ਠੀਕ ਹੈ। ਤੇ ਹੁਣ ਗਾਂਹ ਲੱਗੂਗੀ ਮੂਲੀਆਂ ਵੀ ਸੌਖਾ ਕੰਮ ਆ ਨਾ, ਪੱਟ ਕੇ
ਨਹੀਂ, ਹੁਣ ਵਾਲੀਆਂ ਮੂਲੀਆਂ ਜਿਹੜੀਆਂ ਲੱਗਣਗੀਆਂ, ਉਹ ਨਹੀਂ ਪ੍ਰੋਫਿਟ ਦੇਣਗੀਆਂ ਬਈ।
ਹਾਂ, ਇਹਦਾ ਔਖਾ ਕੰਮ ਹੈ ਤਾਂ।
ਹਾਂ, ਜਿਹੜੀ ਹੁਣ ਅਕਤੂਬਰ ਦੇ ਵਿੱਚ ਕੱਦੂ, ਚੱਪਣ
ਜਿਹੜੀਆਂ ਆਪਾਂ ਜ਼ਮੀਨ 'ਚ ਸੁੱਟਦੇ ਹੁੰਦੇ ਜਿਵੇਂ, ਉਹ ਸਹੀ ਰੁੱਤ ਹੁੰਦੀ ਆ।
ਉਹ ਰੁੱਤ ਸਹੀ ਹੁੰਦੀ, ਉਹ ਪੈਸੇ ਨਹੀਂ ਦਿੰਦੇ ਬਈ।
ਉਦੋਂ ਫਿਰ
ਜਿਹੜੀ ਅਕਤੂਬਰ 'ਚ ਸਬਜ਼ੀ ਲੱਗਦੀ ਆ ਬਈ, ਉਹ ਗਰਮੀ ਵਾਲੀ ਲੱਗਦੀ ਆ। ਕੱਦੂ, ਮਟਰ, ਚੱਪਣ ਟਿੰਡਾ ਤੇ ਹਰਾ ਪਿਆਜ਼ ਤੇ ਛੋਲੀਆ ਬਈ ਅਕਤੂਬਰ ਦੇ ਵਿੱਚ ਲੱਗੂਗਾ, ਜਿਹੜਾ ਸਾਰਿਆਂ ਨਾਲੋਂ ਅਗੇਤਾ ਮੰਨਿਆ ਜਾਂਦਾ।
ਛੋਲੀਏ ਦਾ ਵੀ ਕੰਮ ਵਧੀਆ ਨਾ ਬਈ।
ਛੋਲੀਏ ਦਾ ਬਹੁਤ ਸੋਹਣਾ ਕੰਮ।
ਨਵੇਂ ਬੰਦੇ ਨੇ ਕਰਨਾ।
ਨਵੇਂ ਬੰਦੇ ਨੇ ਕੰਮ
ਬਈ ਕਰਨਾ। ਬਾਹਲਾ ਨਹੀਂ, ਜਿਵੇਂ ਹੁਣ ਆਹ ਤਾਂ ਬਰੀਕੀ ਕੰਮ ਹੈ।
ਇਹ ਤਾਂ ਬਰੀਕੀ ਕੰਮ ਆ।
ਤੇ ਜੇ ਕੋਈ ਨਵਾਂ ਮੰਨ ਲਓ ਮੱਥਾ ਮਾਰਨਾ, ਛੋਲੀਆ ਵੀ ਵਧੀਆ ਹਨਾ।
ਛੋਲੀਆ ਬਈ ਅਗੇਤਾ ਲਾ ਲੇ 20 ਅਕਤੂਬਰ ਤੋਂ ਬਾਅਦ ਬਾਅਦ, ਬਹੁਤ ਵਧੀਆ ਪ੍ਰੋਫਿਟ ਦੇ ਕੇ ਆਉਂਦਾ। ਚੱਪਣ ਟਿੰਡਾ ਨਵੇਂ ਬੰਦੇ ਲਈ ਸਭ ਤੋਂ ਬੈਸਟ ਆ। ਮਹੀਨੇ ਬਾਅਦ ਉਹਦਾ ਪ੍ਰੋਫਿਟ ਆਉਣ ਲੱਗ ਜਾਂਦਾ।
ਲੱਗਦੇ ਹੀ ਬਹੁਤ ਆ ਨਾ।
ਲੱਗਦੇ ਬਹੁਤ ਜ਼ਿਆਦੇ ਆ, ਸਾਂਭ ਸੰਭਾਲ ਕੋਈ ਨਹੀਂ ਉਹਦੀ ਬਈ।
ਹਾਂ, ਰੇਹ ਸਪਰੇ ਵੀ ਘੱਟ ਆ।
ਰੇਹ ਸਪਰੇ ਵੀ ਬਹੁਤ ਘੱਟ ਤੇ ਵਜਨ ਬਹੁਤ ਕੱਢਦੇ ਆ।
ਇੱਕ ਮੇਰਾ ਤਜਰਬਾ ਰਿਹਾ, ਵੈਂਗਣੀ ਨਾਲ ਨਾ ਨਵਾਂ ਬੰਦਾ ਪੰਗਾ ਲਾਵੇ ਨਾ, ਟੂਸੇ ਜਿਹੇ ਡਿੱਗੀ ਜਾਂਦੇ ਨਾ।
ਵੈਂਗਣੀ ਤਾਂ ਫਿਰ ਬਣੀ ਰੇਹ ਦੀ ਆ ਨਾ, ਸਪਰੇ ਦੀ ਆ ਨਾ ਬਈ।
ਖਾਣੀ ਵੀ ਨਹੀਂ ਚਾਹੀਦੀ ਮੈਂ ਤਾਂ ਕਹਿਣਾ ਬਈ।
ਖਾਣੀ ਉਹ ਬਈ ਜਿਵੇਂ
ਉੱਤੇ ਬਈ ਉਹਦੇ ਟੀਕੇ ਬਹੁਤ ਛਿੜਕਦੇ ਆ, ਫੇਰ ਜਾ ਕੇ ਕੀੜਾ ਮਰਦਾ ਉਹ ਚੋਂ ਨਾ।
ਹਾਂ ਬਈ, ਵੈਂਗਣੀ ਮੈਂ ਭਿੱਸੀਆਣੇ ਲੈ ਕੇ ਜਾਂਦਾ ਰਿਹਾ ਬਈ। ਉੱਥੇ ਫੌਜੀ ਕਾਣੀ ਲੈਂਦੇ ਸੀ, ਉਹ ਕਹਿੰਦੇ ਕਾਣੀ ਵੈਂਗਣੀ ਸਾਨੂੰ ਚਾਹੀਦੀ, ਕਾਣਾ ਪਾਸਾ ਵੱਢ ਦਈਦਾ, ਦੂਜਾ ਪਾਸਾ ਧਰ ਲਈਦਾ।
ਰੱਖ ਲਈਦਾ।
ਤੇ ਉਹ ਕਹਿੰਦੇ ਉਹ ਸਾਡੀ ਸਿਹਤ ਨੂੰ ਨੁਕਸਾਨ ਨਹੀਂ ਕਰਦਾ।
ਆਪਾਂ ਬਾਹਲੀ ਚਮਕਦੀ ਸਬਜ਼ੀ ਲੈਂਦੇ ਨਾ।
ਲੈਂਦੇ ਆ ਬਈ।
ਇਹ ਬਾਈ ਦੋਸਤੋ ਮੇਰੇ ਪਿੰਡ ਦਾ ਸੀਗਾ ਬਾਈ ਗੁਰਵਿੰਦਰ ਸਿੰਘ ਖਾਲਸਾ, ਬਾਹਰ ਲਾਇਆ ਇਹ ਸਿੰਗਾਪੁਰ ਤੇ ਦੁਬਈ ਬਾਈ।
ਹਾਂ, ਸਿੰਗਾਪੁਰ ਤੇ ਦੁਬਈ।
ਦੁਬਈ ਬਾਈ ਲਾ ਕੇ ਆਇਆ ਹਨਾ, ਵਧੀਆ ਚੰਗੇ ਪੈਸੇ ਉੱਥੋਂ ਵੀ ਕਮਾ ਕੇ ਲਿਆ, ਇਹ ਗੱਲ ਨਹੀਂ, ਪਰ ਇੱਥੇ ਹੋ ਗਏ ਇਹਨੂੰ 3 ਸਾਲ ਹੋ ਗਏ ਨਾ ਬਾਈ?
ਹਾਂ, ਮੈਨੂੰ 3 ਸਾਲ ਹੋ ਗਏ।
3 ਸਾਲ ਹੋ ਗਏ ਬਾਈ ਸਬਜ਼ੀ 'ਚ। ਇੱਥੇ ਸਬਜ਼ੀ ਇਹਦੀ ਮਰੀ ਵੀ ਬਹੁਤ ਆ ਰਹੀ ਆ, ਪਰ ਹੁਣ ਥਾਂ ਉੱਚਾ ਕਰ ਲਿਆ, ਪਾਣੀ ਆ ਜਾਂਦਾ ਸੀਗਾ ਤੇ ਵਧੀਆ ਇਨਕਮ ਹੈਗੀ ਆ। ਤੇ ਬਾਕੀ ਆ ਕਿਸੇ ਨੇ ਪਨੀਰੀ ਲੈਣੀ ਆ ਬਾਈ, ਨੰਬਰ ਦੱਸ ਦੀਂ ਆਪਣਾ।
78757 76923 ਬਾਈ।
ਇੱਕ ਬਾਈ ਦਾ ਪੇਜ ਬਣਿਆ, ਜੇ ਕਿਸੇ ਨੇ ਨਾ, ਊਂ ਆਪਾਂ ਤਾਂ ਚੱਲ ਘੱਟ ਪਾਉਣੇ ਸਬਜ਼ੀ, ਸਪੈਸ਼ਲੀ ਇੱਕ ਜਮਾਂ ਬੀਂ ਤੋਂ ਲੈ ਕੇ ਕਿਵੇਂ ਸਾਂਭਦਾ ਬਾਈ, ਸਾਰਾ ਕੁਝ ਦੱਸਦਾ। ਪੇਜ ਦਾ ਨਾਮ ਬਾਈ ਦੱਸ ਦੇ।
ਪੇਜ ਦਾ ਨਾਮ ਬਾਈ ਆਪਣੀ ਖੇਤੀ ਦੇ ਨਾਂ ਤੇ ਪੇਜ ਆਪਣਾ।
ਹਾਂਜੀ।
ਤੇ ਆਪਾਂ ਜਿਵੇਂ ਹੁਣ ਗੋਭੀ ਦੀ ਤਿਆਰੀ ਚੱਲੀ ਜਾਂਦੀ ਆ, ਪਹਿਲਾਂ ਬੈੱਡਾਂ ਦੀ ਵੀਡੀਓ ਪਾਈ ਆ।
ਸਾਰਾ ਕੁਝ ਦੱਸ।
ਪ੍ਰੋਪਰ ਦੱਸਦੇ ਰਹਿੰਦੇ ਹਾਂ ਜਿੰਨਾ ਕੁ ਆਪਾਂ ਨੂੰ ਪਤਾ ਬਈ।
ਠੀਕ ਆ ਬਾਈ।
ਠੀਕ।